ਅਮਰੀਕਾ ਸਰਕਾਰ ਭਾਰਤੀ ਲੋਕਾਂ ਨਾਲ ਲਗਾਤਾਰ ਧੱਕਾ ਕਰ ਰਹੀ ਹੈ, ਕਿਉਂਕਿ ਉਹ ਪਹਿਲਾਂ ਵੀ ਦੋ ਜਹਾਜ਼ ਭਰ ਕੇ ਭੇਜ ਚੁੱਕੀ ਹੈ ਤੇ ਹੁਣ ਅਜਿਹਾ ਕਹਿ ਰਿਹਾ ਕਿ ਉਹ ਤੀਸਰਾ ਜਹਾਜ਼ ਵੀ ਭੇਜਣ ਨੂੰ ਤਿਆਰ ਹਨ। ਗੈਰ ਕਾਨੂੰਨੀ ਲੋਕਾਂ ਨੂੰ ਫੜਨਾ ਉਹਨਾਂ ਦਾ ਪੂਰਨ ਹੱਕ ਹੈ, ਪਰੰਤੂ ਉਹਨਾਂ ਨੂੰ ਜਲੀਲ ਕਰਕੇ, ਬੇੜੀਆਂ ਪਾ ਕੇ, ਹੱਥਕੜੀਆਂ ਲਵਾ ਕੇ ਤੇ ਡੰਗਰਾਂ ਵਾਂਗ ਤੁੰਨ ਕੇ ਏਅਰਫੋਰਸ ਦੇ ਜਹਾਜ਼ਾਂ ਵਿੱਚ ਭਾਰਤ ਭੇਜਣਾ ਭਾਰਤੀ ਲੋਕਤੰਤਰ ਲਈ ਕਲੰਕ ਹੈ ਤੇ ਅਮਰੀਕਾ ਸਰਕਾਰ ਭਾਰਤ ਨਾਲ ਤਾਨਾਸ਼ਾਹੀ ਰਵੱਈਆ ਅਪਣਾ ਰਹੀ ਹੈ। ਮੋਦੀ ਸਰਕਾਰ ਅਮਰੀਕਾ ਦੇ ਦੌਰੇ ਤੇ ਸਨ ਤਾਂ ਉਹ ਜਦੋਂ ਭਾਰਤ ਵਾਪਸ ਪਰਤੇ ਤਾਂ ਉਹਨਾਂ ਦੇ ਨਾਲ ਹੀ ਇੱਕ ਸੌ ਸੋਲਾਂ ਭਾਰਤੀਆਂ ਦਾ ਜਹਾਜ਼ ਭਰ ਕੇ ਭਾਰਤ ਭੇਜ ਦਿੱਤਾ। ਸਭ ਤੋਂ ਵੱਡੀ ਤਾਂ ਸਾਡੇ ਲਈ ਬੜੀ ਸ਼ਰਮ ਦੀ ਗੱਲ ਹੈ ਕਿ ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਉਸ ਦੇਸ਼ ਦੇ ਦੌਰੇ ਤੇ ਹੋਵੇ ਤੇ ਉਸੇ ਸਮੇਂ ਇੱਕ ਜਹਾਜ਼ ਭਰ ਕੇ ਭੇਜਿਆ ਜਾਵੇ। ਅਜਿਹਾ ਚੰਗਾ ਵਤੀਰਾ ਨਹੀਂ ਕਹਿ ਸਕਦੇ, ਇਸ ਨੂੰ ਸੱਭਿਅਕ ਵਤੀਰਾ ਵੀ ਨਹੀਂ ਕਿਹਾ ਜਾ ਸਕਦਾ। ਜੇਕਰ ਬਾਰ-ਬਾਰ ਅਮਰੀਕਨ ਸਰਕਾਰ ਇਸ ਤਰ੍ਹਾਂ ਕਰਦੀ ਹੈ ਤਾਂ ਭਾਰਤ ਸਰਕਾਰ ਨੂੰ ਵੀ ਆਪਣੇ ਸਖਤ ਕਦਮ ਚੁੱਕਣੇ ਚਾਹੀਦੇ ਹਨ, ਕਿਉਂਕਿ ਆਪਾਂ ਇੱਕ ਲੋਕਤੰਤਰਿਕ ਦੇਸ਼ ਦੇ ਵਾਸੀ ਹਾਂ ਤੇ ਆਪਾਂ ਨੂੰ ਆਪਣੇ ਹੱਕਾਂ ਲਈ ਲੜਨਾ ਚਾਹੀਦਾ ਹੈ। ਅਮਰੀਕਾ ਬਾਰ-ਬਾਰ ਇੰਡੀਅਨ ਲੋਕਾਂ ਨੂੰ ਇਸ ਤਰ੍ਹਾਂ ਜਲੀਲ ਕਰਕੇ, ਗੁਲਾਮਾਂ ਵਰਗਾ ਵਤੀਰਾ ਕਰਕੇ ਭਾਰਤ ਭੇਜ ਰਿਹਾ ਹੈ ਤਾਂ ਬੜੇ ਦੁੱਖ ਦੀ ਗੱਲ ਹੈ। ਦੂਸਰਾ, ਸਰਕਾਰ ਨੂੰ ਵੀ ਚਾਹੀਦਾ ਹੈ ਕਿ ਉਹ ਆਪਣੇ ਜਹਾਜ਼ ਭੇਜ ਕੇ ਗੈਰ ਕਾਨੂੰਨੀ ਭਾਰਤੀ ਜੋ ਵੀ ਉਹ ਭੇਜਣਾ ਚਾਹੁੰਦੇ ਹਨ, ਉਹਨਾਂ ਨੂੰ ਇੱਜ਼ਤ ਸਹਿਤ ਲੈ ਕੇ ਆਂਦਾ ਜਾਵੇ। ਜੇਕਰ ਉਹਨਾਂ ਨੇ ਕੋਈ, ਵੈਸੇ ਤਾਂ ਉਹਨਾਂ ਦਾ ਕੋਈ ਜੁਰਮ ਵੀ ਨਹੀਂ ਆ, ਕਿਉਂਕਿ ਹਰ ਬੰਦਾ ਮਨੁੱਖ ਚੰਗੇ ਭਵਿੱਖ ਲਈ, ਆਸ ਲਈ ਦੂਸਰਿਆਂ ਦੀ ਗੱਲਾਂ ਵਿੱਚ ਆ ਕੇ, ਡੌਂਕਰਾਂ ਤੇ ਪੈਸਾ ਲੁਟਾ ਕੇ, ਆਪਣੇ ਜੀਵਨ ਨੂੰ ਖਤਰੇ ਵਿੱਚ ਪਾ ਕੇ, ਆਪਣੀਆਂ ਜ਼ਮੀਨਾਂ ਤੇ ਜਾਇਦਾਦਾਂ ਤੇ ਲੋਕਾਂ ਤੋਂ ਕਰਜ਼ਾ ਚੁੱਕ ਕੇ ਉਹ ਅਮਰੀਕਾ ਪਹੁੰਚੇ ਹਨ। ਹਾਂ, ਗੈਰ ਕਾਨੂੰਨੀ ਜਾਣਾ ਬੁਰੀ ਗੱਲ ਹੈ। ਇਸ ਲਈ ਸਰਕਾਰ ਨੂੰ ਵੀ ਚਾਹੀਦਾ ਹੈ ਕਿ ਉਹ ਇਹਨਾਂ ਲੋਕਾਂ ਲਈ ਸਰਕਾਰੀ ਦਫ਼ਤਰ ਖੋਲ੍ਹਣ ਤੇ ਜਿਹੜੀਆਂ ਨੌਕਰੀਆਂ ਇਹਨਾਂ ਦੇਸ਼ਾਂ ਵਿੱਚ ਨਿਕਲਦੀਆਂ ਹਨ ਉਸ ਦਾ ਡਿਟੇਲ ਇਹਨਾਂ ਨੂੰ ਰੋਜ਼ ਪ੍ਰਸਾਰਿਤ ਕੀਤਾ ਜਾਵੇ, ਤਾਂ ਕਿ ਲੋਕ ਘੱਟ ਪੈਸੇ ਤੇ ਕਰਜ਼ਾਈ ਨਾ ਹੋਣ, ਆਪਣੀਆਂ ਜਾਨਾਂ ਜੋਖਮ ਵਿੱਚ ਨਾ ਪਾਉਣ ਤੇ ਉਹ ਅਮਰੀਕਾ ਪਹੁੰਚ ਸਕਣ। ਜਿਸ ਤਰ੍ਹਾਂ ਸਰਕਾਰ ਸਰਕਾਰੀ ਨੌਕਰੀਆਂ ਕੱਢਦੀ ਹੈ, ਇਸ ਤਰ੍ਹਾਂ ਦਾ ਕੋਈ ਡਿਪਾਰਟਮੈਂਟ ਹੋਣਾ ਚਾਹੀਦਾ ਜਿਸ ਵਿੱਚ ਲੋਕਾਂ ਨੂੰ ਜਾਗਰਿਤ ਕੀਤਾ ਜਾ ਸਕੇ ਕਿਸ ਤਰ੍ਹਾਂ ਸੌਖੇ ਤਰੀਕਿਆਂ ਨਾਲ ਅਮਰੀਕਾ ਜਾਇਆ ਜਾ ਸਕਦਾ ਹੈ। ਬਾਰ-ਬਾਰ ਜਲੀਲ ਹੋਣਾ, ਹੱਥਕੜੀਆਂ ਲਵਾਉਣਾ, ਪ੍ਰਧਾਨ ਮੰਤਰੀ ਸਾਹਮਣੇ ਕੁਝ ਹੋਰ ਗੱਲਾਂ ਕਰਨੀਆਂ, ਪਿੱਠ ਪਿੱਛੇ ਹੋਰ ਕਰਨੀਆਂ, ਤੇ ਜਿਸ ਤਰ੍ਹਾਂ ਉਹਨਾਂ ਨੇ ਹੁਣ ਦੇਖੋ ਪੱਚੀ ਪਰਸੈਂਟ ਟੈਰਿਫ ਲਗਾ ਦਿੱਤਾ ਸਟੀਲ ਤੇ ਐਲੂਮੀਨੀਅਮ ਤੇ। ਇਸ ਦੇ ਨਾਲ ਕੀ ਹੋਇਆ ਕਿ ਭਾਰਤੀ ਬਾਜ਼ਾਰ ਨੂੰ ਬਹੁਤ ਜ਼ਿਆਦਾ ਘਾਟਾ ਪਿਆ। ਅਸੀਂ ਫਿਰ ਵੀ ਸ਼ਾਂਤ ਰਹੇ, ਚੁੱਪ ਰਹੇ। ਸਾਨੂੰ ਜਾਗਣਾ ਪਵੇਗਾ, ਸਾਨੂੰ।